ਲਾਇਨਸ ਕਲੱਬ ਰਾਜਪੁਰਾ ਦੇ ਵੱਲੋਂ ਅੱਜ ਅੱਖਾਂ ਦਾ ਇੱਕ ਵਿਸ਼ਾਲ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸ਼ਹਿਰ ਤੇ ਆਸ-ਪਾਸ ਦੇ ਇਲਾਕਿਆਂ ਤੋਂ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਮੁੱਖ ਮਹਿਮਾਨ ਦੇ ਵਜੋਂ ਅਜੇ ਚੌਧਰੀ, ਪ੍ਰਧਾਨ ਲਾਇਨਸ ਕਲੱਬ ਰਾਜਪੁਰਾ ਹਾਜ਼ਰ ਰਹੇ। ਕੈਂਪ ਦੇ ਦੌਰਾਨ ਅੱਖਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਅਭਿਸ਼ੇਕ ਹੋਡਾ ਦੇ ਵੱਲੋਂ ਮਰੀਜ਼ਾਂ ਦੀ ਬੜੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਇਸ ਕੈਂਪ ਦੇ ਵਿੱਚ ਲਗਭਗ 250 ਮਰੀਜ਼ਾਂ ਨੇ ਆਪਣੀਆਂ ਅੱਖਾਂ ਦੀ ਜਾਂਚ ਕਰਵਾਈ, ਜਿਨ੍ਹਾਂ ਦੇ ਵਿੱਚੋਂ ਕਈ ਮਰੀਜ਼ਾਂ ਦੇ ਸਫਲ ਆਪਰੇਸ਼ਨ ਵੀ ਕੀਤੇ ਗਏ। ਲਾਇਨਸ ਕਲੱਬ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਲਾਇਨਸ ਕਲੱਬ ਦੇ ਵੱਲੋਂ ਸਮੇਂ-ਸਮੇਂ ਤੇ ਸਮਾਜ ਸੇਵਕ ਸਰਗਰਮੀਆਂ ਤਹਿਤ ਅਜਿਹੇ ਕੈਂਪ ਲਗਾਏ ਜਾਂਦੇ ਰਹਿੰਦੇ ਨੇ, ਤਾਂ ਜੋ ਗਰੀਬ ਅਤੇ ਲੋੜਵੰਦ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਸਕਣ। ਉਹਨਾਂ ਨੇ ਡਾਕਟਰ ਅਭਿਸ਼ੇਕ ਹੋਡਾ ਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਇਸ ਮੌਕੇ ਖਾਸ ਤੌਰ ਤੇ ਧੰਨਵਾਦ ਕੀਤਾ।
मुख्य अतिथि हैं, उनका बहुत बहुत हार्दिक दिल से धन्यवाद करती हूं और स्वागत करती हूं, जिन्होंने इतना अच्छा आंखों का कैंप आयोजित करके उनकी टीम के द्वारा लायंस क्लब।
आज का कैंप हमारी लायंस क्लब की टीम डॉक्टर अभिषेक चौधरी और डॉक्टर राजकुमार क्लिनिक की तरफ से जो आज कैंप का आयोजन किया गया है, इसमें पटियाला से जो डॉक्टर अभिषेक हांडा जी की टीम विशेष तौर से पहुंची है और डॉक्टर अवनीत जी की टीम भी यहाँ पे अपनी सेवाएं दे रही है। ये कैंप वैसे तो हम हर साल ही लगाते हैं, पिछले 10 साल से हम ये कैंप लगा रहे हैं क्लब की तरफ से भी और राजकुमार क्लिनिक की तरफ से भी, और आगे भी ऐसे कैंपों का आयोजन हमारी टीम और राजकुमार क्लिनिक मिलके कर, चौधरी परिवार मिलके हमेशा ही करता रहेगा। डॉक्टर साहब की टीम जो है ये पटियाला से विशेष तौर से पहुंची है। यहाँ पे आंखों के जो ऑपरेशन है, जिसको ज़रूरतमंद पेशेंट के आंखों के ऑपरेशन और दवाइयाँ बिल्कुल फ्री दी जा रही हैं। कोई मोतियाबिंद का ऑपरेशन है, किसी को आँख में इन्फेक्शन है, उसके सारे ऑपरेशन यहाँ पे ज़रूरतमंद पेशेंट के बिल्कुल ही फ्री होंगे।
ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਜਿਹੜੇ ਹੁਣ ਤੱਕ ਭੁਗਤ ਚੁੱਕੇ ਨੇ?
देखो, अभी तक आप देखो तो पेशेंट कम से कम 150-200 तो अभी बाहर ही खड़ा है। अभी तक तो शुरुआत हुई है तो अभी 50-60 पेशेंट तो भुगत लिए हैं, बाकी उम्मीद है कि कम से कम 300 का टारगेट होगा यहाँ पे।
ਮੈਂ ਤਾਂ ਅੱਖਾਂ ਦੇ ਕੈਂਪ ਬਾਰੇ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਬੜੀ ਮੰਗ ਸੀ ਇਸ ਟਾਈਮ, ਜੋ ਇਹਨਾਂ ਨੇ ਪੂਰੀ ਕਰੀ ਹੈ। ਜੋ ਗਰੀਬ ਪਰਿਵਾਰ ਅੱਖਾਂ ਦੇ ਆਪਰੇਸ਼ਨ ਨਹੀਂ ਕਰਾ ਸਕਦਾ ਜੀ, ਜਿਹਨਾਂ ਕੋਲ ਪੈਸੇ ਨਹੀਂ ਸੀ, ਉਹਨਾਂ ਨੂੰ ਫ੍ਰੀ ਆਫ ਕੋਸਟ ਲੈਂਸ ਦੇ ਆਪਰੇਸ਼ਨ ਕਰਵਾ ਰਹੇ ਹੈ ਬਗੈਰ ਕਿਸੇ ਪੈਸੇ ਤੋਂ, ਔਰ ਇੰਨੀ ਵੱਡੀ ਸੇਵਾ ਇਹ ਕਾਫੀ ਟਾਈਮ ਤੋਂ ਕਰਦੇ ਆ ਰਹੇ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਲਾਇਨਸ ਕਲੱਬ ਵੱਲੋਂ, ਅਤੇ ਦੂਜਾ ਅਭਿਸ਼ੇਕ ਚੌਧਰੀ ਔਰ ਡਾਕਟਰ ਅਜੇ ਚੌਧਰੀ ਨੂੰ ਇਹ ਰਿਕੁਐਸਟ ਕਰਦਾ, ਇਹ ਟਾਈਮ ਟੂ ਟਾਈਮ ਕੈਂਪ ਇਹੋ ਜਿਹੇ ਲਾਉਂਦੇ ਰਹਿਣ ਤਾਂ ਜੋ ਸਮਾਜ ਵਿੱਚ ਜਾ ਕੇ ਸੇਵਾ ਹੋ ਸਕੇ ਅਤੇ ਗਰੀਬ ਲੋਕਾਂ ਦਾ ਭਲਾ ਹੋ ਸਕੇ।
ਹਰ ਵਾਰੀ ਲਾਇਨਸ ਕਲੱਬ ਤੋਂ ਅੱਖਾਂ ਦੇ ਆਪਰੇਸ਼ਨ ਵਗੈਰਾ, ਕਿਸੇ ਦੇ ਗਰੀਬ ਆਉਂਦੇ ਨੇ, ਦਵਾਈਆਂ ਵਗੈਰਾ ਫਰੀ। ਹਮਾਰੇ ਪ੍ਰਧਾਨ ਅਜੇ ਚੌਧਰੀ ਜੀ ਹਰੇਕ ਵਾਰ ਇਸ ਕੰਮ ਵਿੱਚ ਸਭ ਤੋਂ ਅਗਰਣੀ ਹੈ। ਜਿਸ ਵਕਤ ਵੀ ਸਾਨੂੰ ਬੁਲਾਉਂਦੇ, ਅਸੀਂ ਨਾਲ ਦੀ ਨਾਲ ਆ ਜਾਂਦੇ ਹਾਂ ਜੀ। ਔਰ ਅੱਜ ਵੀ ਅਭਿਸ਼ੇਕ ਜੀ, ਇਹਦੇ ਛੋਟੇ ਭਾਈ ਸਾਹਿਬ, इन्होंने ਕੈਂਪ ਲਗਵਾਇਆ ਹੋਇਆ ਲਾਇਨਸ ਕਲੱਬ ਦੀ ਤਰਫੋਂ। 300-400 ਬੰਦਾ ਬਾਹਰ ਹੀ ਖੜਾ ਹੈ, ਆਪ ਦੇਖ ਸਕਦੇ ਹੋ, ਔਰ 50-60 ਚੈੱਕ ਕਰਾ ਗਏ हैं ਔਰ ਧੀਰੇ ਧੀਰੇ ਚੈੱਕ ਕਰਾਈ ਜਾਣਗੇ ਜੀ ਸਾਰੇ।
ਅੱਜ ਜਿਹੜਾ ਇਹ ਕੈਂਪ ਲਾਇਆ ਗਿਆ ਹੈ ਡਾਕਟਰ ਅਜੇ ਚੌਧਰੀ ਜੀ, ਅਭਿਸ਼ੇਕ ਚੌਧਰੀ की तरफ से, ये आज से नहीं, काफ़ी टाइमों से ये कैंप लगा रहे हैं। ये विरासत इनको अपने पिताजी की तरफ से मिली हुई है। वो भी हर टाइम समाज सेवा में अग्रणी रहते थे, तो ये ऐसे आगे चलता रहेगा काम। तो इनका हम विशेष रूप से धन्यवाद करते हैं कि ऐसे कार्य आगे करते रहें।
ਅੱਜ ਬਹੁਤ ਵਧੀਆ ਕੈਂਪ ਲਗਾਇਆ ਗਿਆ ਹੈ ਲਾਇਨਸ ਕਲੱਬ ਅਤੇ ਰਾਜਕੁਮਾਰ ਕਲੀਨਿਕ ਵੱਲੋਂ, ਡਾਕਟਰ ਅਭਿਸ਼ੇਕ ਤੇ ਅਜੇ ਚੌਧਰੀ ਜੀ ਵੱਲੋਂ, ਤੇ ਬਹੁਤ ਇੱਕ ਕੋਸ਼ਿਸ਼ ਕੀਤੀ ਗਈ ਹੈ ਕਿ ਲੋੜਵੰਦ ਲੋਕਾਂ ਨੂੰ ਲੈਂਸ ਜਿਨ੍ਹਾਂ ਦਾ ਲੋੜ ਹੈਗੀ ਹੈ, ਜੋ ਗਰੀਬ ਬੰਦਾ ਨਹੀਂ ਲਗਵਾ ਸਕਦਾ ਲੈਂਸ, ਤਾਂ ਉਹਨਾਂ ਦਾ ਆਪਰੇਸ਼ਨ ਅੱਜ ਦੇ ਦਿਨ ਮੁਫਤ ਕੀਤਾ ਜਾਏਗਾ। ਅੱਜ 300 ਤੋਂ 400 ਦੀ ਆਲਮੋਸਟ ਐਂਟਰੀ ਸਾਡੇ ਕੋਲ ਹੋ ਚੁੱਕੀ ਹੈ ਤੇ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਜਿਨ੍ਹਾਂ ਦਾ ਆਪਰੇਟ ਅੱਜ ਕੀਤਾ ਰਹੇ ਤੇ ਕੈਂਪ ਨੂੰ ਸਫਲਤਾ ਪ੍ਰਾਪਤ ਕੀਤੀ ਜਾਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।